ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕਹਿੰਦੇ ਨੇ ਦੁਸ਼ਮਣੀ ਕਦੇ ਵੀ ਬੁੱਢੀ ਨਹੀਂ ਹੁੰਦੀ। ਇੱਕ ਪਾਸੇ congress ਪਾਰਟੀ ਦੀ ਹਾਈ ਕਮਾਂਡ ਵੱਲੋਂ ਜਿਮਨੀ ਚੋਣ ਦੇ ਲਈ Bharat Bhushan Ashu ਨੂੰ ਹਲਕਾ ਲੁਧਿਆਣਾ ਪੱਛਮੀ ਤੋਂ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ ਹੈ। ਸਾਰੇ ਹੀ ਵੱਡੇ ਆਗੂਆਂ ਨੇ Bharat Bhushan Ashu ਨੂੰ ਵਧਾਈਆਂ ਦਿੱਤੀਆਂ ਅਤੇ ਇਹ ਵੀ ਭਰੋਸਾ ਦਿੱਤਾ ਕਿ ਇਸ ਵਾਰ ਜਿਮਨੀ ਚੋਣ ਦੀ ਸੀਟ ਹਰ ਹਾਲਤ ਵਿੱਚ ਜਿੱਤੀ ਜਾਵੇਗੀ Bharat Bhushan Ashu ਵੱਲੋਂ, ਕਿਉਂਕਿ Bharat Bhushan Ashu ਦੇ ਘਰ ਵੱਡੇ ਸਾਰੇ ਵੀ ਜਿੰਨੇ ਆਮ congress ਪਾਰਟੀ ਦੇ ਲੀਡਰ ਨੇ, ਉਹਨਾਂ ਨੇ ਡੇਰੇ ਲਾ ਦਿੱਤੇ ਨੇ। ਲੇਕਿਨ ਇੱਕ ਵਾਰ ਵੀ ਨਹੀਂ ਕਿਹਾ Raja Warring ਨੇ, ਨਾ ਵਧਾਈ ਦਿੱਤੀ। ਲੇਕਿਨ Raja Warring ਦੇ ਨਾਲ ਹੋਈ ਜੱਗੋ ਤੇਰ੍ਹਵੀਂ, ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਗਿਆ ਕਿ ਕਿੰਨੀ ਕੁ ਵੈਲਿਊ ਹੈ Raja Warring ਦੀ। ਜੇ Raja Warring ਸ਼ੇਰ ਹੈ, ਉਧਰ Bharat Bhushan ਸਵਾ ਸ਼ੇਰ ਹੈ। ਇਹ ਜਿਹੜਾ ਰੌਲਾ ਹੈ, ਇਹ ਲੜਾਈ ਹੈ, ਜਿਹੜੇ ਮਤਭੇਦ ਨੇ, ਇਹ ਲੋਕ ਸਭਾ ਦੀਆਂ ਚੋਣਾਂ ਤੋਂ ਚੱਲ ਰਹੇ ਨੇ। ਭਾਰਤ ਆਸ਼ੂ ਭੂਸ਼ਣ ਅਤੇ Raja Warring ਦੇ ਵਿਚਕਾਰ ਲੋਕ ਸਭਾ ਦੀ ਸੀਟ ਨੂੰ ਲੈ ਕੇ, ਕਿਉਂਕਿ Bharat Bhushan Ashu ਨੂੰ ਪਹਿਲਾਂ congress ਪਾਰਟੀ ਦੀ ਵੱਲੋਂ ਹਰੀ ਝੰਡੀ ਮਿਲੀ ਸੀ, ਲੇਕਿਨ ਫਿਰ ਪਤਾ ਨਹੀਂ Raja Warring ਨੇ ਕਿਹੜਾ ਪੱਤਾ ਖੇਡਿਆ ਤੇ ਹਲਕਾ ਲੋਕ ਸਭਾ ਦੀ ਸੀਟ ਮਿਲ ਗਈ ਲੁਧਿਆਣਾ ਤੋਂ। Bharat Bhushan Ashu ਲੋਕ ਸਭਾ ਦੀਆਂ ਚੋਣਾਂ ਦੇ ਵਿੱਚ Raja Warring ਦੇ ਨਾਲ ਨਹੀਂ ਖੜੇ। ਕਾਫੀ ਲੰਮੇ ਸਮੇਂ ਤੋਂ ਇੱਕ ਦੂਜੇ ਦੇ ਨਾਲ ਮਤਭੇਦ, ਕੋਈ ਵੀ ਵਿਚਾਰ ਵਟਾਂਦਰਾ ਨਹੀਂ ਕੀਤਾ ਗਿਆ ਜਦੋਂ ਜੇਲ੍ਹ ਦੇ ਵਿੱਚ ਬੰਦ ਸੀ। ਇੱਧਰ ਅੱਜ ਖਾਲੀ ਮੁੜਨਾ ਪਿਆ Raja Warring ਨੂੰ। Raja Warring ਨੂੰ ਝਟਕਾ ਲੱਗਿਆ ਹੈ। Bharat Bhushan Ashu ਨੇ ਨਹੀਂ ਮਿਲਿਆ Raja Warring ਨੂੰ। Raja Warring ਦੇ ਨਾਲ ਸਿਰਫ ਫੋਨ ਤੇ ਗੱਲਬਾਤ ਕੀਤੀ, ਯਾਨੀ ਕਿ ਕਾਫੀ ਲੰਮਾ ਸਮਾਂ ਘਰ ਦੇ ਵਿੱਚ ਬੈਠ ਕੇ ਵਾਪਸ ਆ ਗਏ Raja Warring। Raja Warring ਨੇ ਕਿਹਾ ਕਿ Raja Warring ਨੂੰ Bharat Bhushan Ashu ਨੇ ਕਿਹਾ ਫੋਨ ਕਰਕੇ, ਜੇਕਰ ਤੁਸੀਂ ਮੈਨੂੰ ਪਹਿਲਾਂ ਦੱਸਦੇ ਤਾਂ ਸ਼ਾਇਦ ਤੁਹਾਨੂੰ ਮੈਂ ਮਿਲਣ ਦਾ ਸਮਾਂ ਦਿੰਦਾ। ਇਹ ਗੱਲ ਕਹੀ ਹੈ ਪ੍ਰਧਾਨ ਨੂੰ Bharat Bhushan Ashu ਨੇ। ਉਹਨਾਂ ਕਿਹਾ ਕਿ ਅੱਗੇ ਜੇਕਰ ਤੁਹਾਡੀ ਭਵਿੱਖ ਦੇ ਵਿੱਚ, ਫਿਊਚਰ ਦੇ ਵਿੱਚ ਮੈਨੂੰ ਜ਼ਰੂਰਤ ਪਈ ਤਾਂ ਮੈਂ ਤੁਹਾਡੇ ਨਾਲ ਰਾਬਤਾ ਕਾਇਮ ਕਰਾਂਗਾ, ਤੁਹਾਡੇ ਨਾਲ ਗੱਲਬਾਤ ਜ਼ਰੂਰ ਕਰਾਂਗਾ। ਯਾਨੀ ਕਿ Raja Warring ਨੂੰ ਚੋਣ ਮੈਦਾਨ ਦੇ ਵਿੱਚ ਪ੍ਰਚਾਰ ਵੀ ਨਹੀਂ ਕਰਨ ਦਿੱਤਾ ਜਾਵੇਗਾ Bharat Bhushan Ashu ਤੋਂ। ਆਖਰਕਾਰ ਇਹ ਚੱਲ ਕੀ ਰਿਹਾ ਹੈ?
congress ਪਾਰਟੀ ਵਿੱਚ, ਯਾਨੀ ਕਿ ਬੇਰੰਗ ਮੁੜੇ Raja Warring। Raja Warring ਘਰ ਦੇ ਵਿੱਚ ਬੈਠ-ਬੈਠ ਕੇ ਥੱਕ ਗਏ। ਬਾਅਦ ਵਿੱਚ ਜਦੋਂ ਫੋਨ ਕੀਤਾ ਗਿਆ ਤੇ ਸਿੱਧਾ ਕਹਿ ਦਿੱਤਾ ਗਿਆ ਕਿ ਮੇਰੇ ਕੋਲ ਭਾਈ ਟਾਈਮ ਹੀ ਨਹੀਂ, ਤੁਸੀਂ ਸਾਨੂੰ ਦੱਸ ਕੇ ਆਉਣਾ ਸੀ। ਬੇਰੰਗ ਮੁੜੇ Raja Warring Bharat Bhushan Ashu ਦੇ ਘਰ ਤੋਂ। Bharat Bhushan Ashu ਨਹੀਂ ਮਿਲੇ। ਉਹਨਾਂ ਨੇ ਕਿਹਾ ਕਿ ਜੇਕਰ ਤੁਹਾਡੀ ਭਵਿੱਖ ਦੇ ਵਿੱਚ ਲੋੜ ਪਈ ਤਾਂ ਮੈਂ ਤੁਹਾਨੂੰ ਜ਼ਰੂਰ ਮਿਲਾਂਗਾ। ਯਾਨੀ ਕਿ ਜਿਹੜੇ Raja Warring ਨੇ, ਉਹਨਾਂ ਨੂੰ ਪਤਾ ਲੱਗ ਗਿਆ ਹੈ, ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਗਿਆ ਹੈ ਕਿ congress ਪਾਰਟੀ ਦੇ ਵੱਡੇ ਆਗੂ ਜਿਹੜੇ ਮੇਰੇ ਤੋਂ ਸੀਨੀਅਰ ਨੇ ਜਾਂ ਸੀਨੀਅਰਟੀ 'ਚ ਕੰਮ ਕਰ ਰਹੇ ਨੇ, ਉਹਨਾਂ ਦੀ ਵੈਲਿਊ ਜਿਹੜੀ ਹੈ ਮੇਰੇ ਨਾਲੋਂ ਜ਼ਿਆਦਾ ਹੈ। ਜਿਸ ਤਰ੍ਹਾਂ ਅਰਸ਼ਦੀਪ ਕਲੇਰ ਕਹਿੰਦੇ ਹੁੰਦੇ ਸੀ ਕਿ Raja Warring ਤਾਂ ਨਾਮ ਦੇ ਹੀ ਰਾਜਾ ਪ੍ਰਧਾਨ ਨੇ, ਉਹਨਾਂ ਦੀ ਤਾਂ ਕੋਈ ਗੱਲ ਹੀ ਨਹੀਂ ਸੁਣਦਾ। ਲੇਕਿਨ ਅੱਜ ਉਹ ਸਪਸ਼ਟ ਹੋ ਗਿਆ ਜਦੋਂ Bharat Bhushan Ashu ਨੇ ਕੋਰੀ ਨਾਂਹ ਕਰ ਦਿੱਤੀ ਕਿ ਭਵਿੱਖ ਦੇ ਵਿੱਚ ਸਮਾਂ ਮਿਲਿਆ, ਜ਼ਰੂਰਤ ਹੋਈ ਤਾਂ ਮੈਂ ਤੁਹਾਡੇ ਨਾਲ ਜ਼ਰੂਰ ਰਾਬਤਾ ਕਾਇਮ ਕਰਾਂਗਾ। Raja Warring ਦੀ ਲੱਗਦਾ ਹੈ ਕਿ congress ਦੇ ਵਿੱਚੋਂ ਛੁੱਟੀ ਹੋਣ ਜਾ ਰਹੀ ਹੈ। ਧੰਨਵਾਦ।